ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਕਿਸਾਨਾਂ ਦੇ ਲਈ ਇੱਕ ਨਵੀਂ land pooling ਨੀਤੀ ਲਿਆਂਦੀ ਗਈ ਹੈ, ਜਿਸ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਸਰਕਾਰ ਦਾ ਕਹਿਣਾ ਹੈ ਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਪਰ ਦੂਜੇ ਪਾਸੇ ਕਿਸਾਨਾਂ ਦਾ ਇਲਜ਼ਾਮ ਇਹ ਹੈ ਕਿ ਕਿਸਾਨਾਂ ਦੀਆਂ ਧੱਕੇ ਦੇ ਨਾਲ ਜ਼ਮੀਨਾਂ ਖੋਹਣ ਦਾ ਸਰਕਾਰ ਦਾ ਇਹ ਨਵਾਂ ਪਲਾਨ ਹੈ। ਇਸੇ ਨੂੰ ਲੈ ਕੇ ਸਮੁੱਚੀਆਂ ਰਾਜਨੀਤਿਕ ਧਿਰਾਂ ਦੇ ਵੱਲੋਂ, ਵੱਡੇ ਵੱਡੇ ਲੀਡਰਾਂ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਖੜਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਜਿੱਥੇ ਬੀਤੇ ਦਿਨ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਇਕੱਠ ਕਰਨ ਦਾ ਐਲਾਨ ਕੀਤਾ ਗਿਆ ਸੀ, ਉੱਥੇ ਹੀ ਅੱਜ ਇੱਕ ਮੋਰਚਾ ਲੱਗਾ ਹੋਇਆ, ਵੱਡੀ ਗਿਣਤੀ ਵਿੱਚ ਕਿਸਾਨ ਉੱਥੇ ਪਹੁੰਚੇ ਹੋਏ ਨੇ। ਭਾਈ Amritpal Singh ਦੇ ਪਿਤਾ ਦੇ ਵੱਲੋਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਧੱਕੇਸ਼ਾਹੀ ਤੇ ਉਤਰ ਆਈਆਂ ਨੇ, ਕਿੰਨੇ ਮੋਰਚੇ ਲੱਗ ਰਹੇ ਨੇ, ਮੋਰਚੇ ਪਹਿਲਾਂ ਵੀ ਚੱਲੇ ਨੇ ਪਰ ਉਹਨਾਂ ਮੋਰਚਿਆਂ ਦਾ ਕੋਈ ਫਾਇਦਾ ਨਹੀਂ ਹੋਇਆ, ਇਸ ਕਰਕੇ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ। ਹੋਰ ਕੀ ਕੁਝ ਕਹਿਣਾ ਸੀ ਪਿਤਾ ਦਾ, ਤੁਸੀਂ ਵੀ ਸੁਣੋ।
ਜਿੱਦਾਂ ਕਹਿੰਦੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ ਆ, ਇਹ ਜਿਹੜੀਆਂ ਸਰਕਾਰਾਂ ਸਾਡੇ ਨਾਲ ਪਤਾ ਨਹੀਂ ਅਜੇ ਕਿੰਨਾ ਕੁ ਹੋਰ ਜ਼ੁਲਮ ਕਰਨਗੀਆਂ, ਕਿਉਂਕਿ ਇੱਕ ਕਈ ਜਗ੍ਹਾ ਸਾਡੇ ਮੋਰਚੇ ਚੱਲ ਰਹੇ ਆ। ਕੌਮੀ ਇਨਸਾਫ ਮੋਰਚਾ 2.5-3 ਸਾਲ ਹੋ ਗਏ ਆ, ਇੱਕ ਸਿੰਘ ਟਾਵਰ ਤੇ ਚੜਿਆ, ਫਿਰ ਕਿਸਾਨਾਂ ਨੇ ਅੱਗੇ ਇਹ ਪਹਿਲਾਂ ਆਪਾਂ ਵੀ ਬਹੁਤ ਲੰਮਾ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਮੋਰਚਾ ਲਾ ਕੇ ਉਦੋਂ ਸਰਕਾਰ ਨੂੰ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਕਰਵਾਏ ਸੀ। ਤੇ ਉਦੋਂ ਬਾਅਦ 'ਚ ਵੀ ਆਪਾਂ ਸਾਲ ਇੱਕ MSP ਵਾਸਤੇ ਹੋਰ ਜਿਹੜੀਆਂ ਮੰਗਾਂ ਮੰਨੀਆਂ ਸੀ ਸਰਕਾਰ ਨੂੰ ਲਾਗੂ ਕਰਵਾਉਣ ਵਾਸਤੇ ਵੀ ਲਾਇਆ, ਪਰ ਕੁਛ ਜਿਹੜੀਆਂ ਮੇਰੇ ਖਿਆਲ ਹੈ ਕਿ ਸਾਡੀ ਆਪਸੀ ਫੁੱਟ ਦਾ ਕਾਰਨ ਇਹ ਜਿਹੜਾ ਕਿ ਉਹ ਮੋਰਚਾ ਸਫਲ ਨਹੀਂ ਹੋ ਸਕਿਆ। ਤੇ ਉਦੋਂ ਬਾਅਦ 'ਚ ਉਹਨਾਂ ਨੇ ਸੋਚਿਆ ਕਿ ਇਹ ਵੰਡੇ ਹੋਏ ਤੇ ਹੈਗੇ ਆ, ਇਹਨਾਂ ਦੀ ਹੋਂਦ ਹਸਤੀ ਖਤਮ ਕਰਨ ਵਾਸਤੇ ਜਿਹੜੇ ਇਹਨਾਂ ਕੋਲ ਇੱਕ ਜ਼ਮੀਨਾਂ ਬਹੁਤ ਵੱਡਾ ਸਾਧਨ ਆ, ਕਿ ਜਦੋਂ ਵੀ ਆਪਣੇ ਹੁਣ ਮੋਰਚੇ ਲੱਗਦੇ ਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਲੰਗਰ ਜਾਂ ਹੋਰ ਕਿਸੇ ਚੀਜ਼ ਦੀ ਸੰਗਤਾਂ ਤੋਟ ਨਹੀਂ ਆਉਣ ਦਿੰਦੀਆਂ, ਤੇ ਇਹ ਵੀ ਸਾਡੀ ਇੱਕ ਬਹੁਤ ਵੱਡੀ ਕਾਮਯਾਬੀ ਦਾ ਰਾਜ ਆ। ਇਸ ਕਰਕੇ ਉਹ ਕਹਿੰਦੇ ਕਿ ਇਹਨਾਂ ਨੂੰ ਅਗਰ ਝੁਕਾਉਣਾ ਹੈ ਤੇ ਇਹਨਾਂ ਕੋਲ ਜ਼ਮੀਨਾਂ ਖੋਹੋ ਸਭ ਤੋਂ ਪਹਿਲਾਂ। ਇਸ ਕਰਕੇ ਜ਼ਮੀਨ ਜਿਹੜੀ ਆ ਇਹ ਸਾਡੀ ਇੱਕ ਮਾਂ ਵਾ, ਤੇ ਸਾਨੂੰ ਇਹ ਨਹੀਂ ਕਿ ਸਾਨੂੰ ਕੋਈ ਵੱਧ ਮੁਆਵਜ਼ਾ ਦੇ ਦੇ ਤੇ ਅਸੀਂ ਤਾਂ ਦੇ ਦਈਏ। ਮੇਰਾ ਖਿਆਲ ਹੈ ਕਿ ਸਾਨੂੰ ਇੱਕ ਪ੍ਰਣ ਕਰਨਾ ਚਾਹੀਦਾ ਅੱਜ ਤੋਂ ਬਾਅਦ ਕਿ ਜ਼ਮੀਨ ਅਸੀਂ ਕਿਸੇ ਕੀਮਤ ਤੇ ਵੀ ਨਹੀਂ ਦੇ ਸਕਦੇ। ਸਾਡੀਆਂ ਜਾਨਾਂ ਚਲੀਆਂ ਜਾਣ ਵੱਖਰੀ ਗੱਲ ਆ, ਪਰ ਜ਼ਮੀਨ ਸਾਡੀ ਜਿਹੜੀ ਆ ਇਹ ਸਾਡੀ ਹੋਂਦ ਹਸਤੀ ਆ, ਇਹ ਸਾਡੀ ਮਤਲਬ ਕਿ ਜਿਹੜਾ ਪੰਜਾਬ ਹੈ ਖੇਤੀ ਪ੍ਰਧਾਨ ਸੂਬਾ, ਤੇ ਮੇਰਾ ਖਿਆਲ ਹੈ ਕਿ ਸਰਕਾਰਾਂ ਪਤਾ ਨਹੀਂ ਕਿਉਂ ਇਹ ਸੂਬੇ ਨੂੰ ਬਰਬਾਦ ਕਰਨ ਵਾਸਤੇ ਤੁਰੀਆਂ ਹੋਈਆਂ ਕਿ ਜਦੋਂ ਤੋਂ ਵੀ ਆਪਾਂ 47 ਤੋਂ ਬਾਅਦ 'ਚ ਬੋਲੀ ਦਾ ਮਸਲਾ, ਪਾਣੀਆਂ ਦਾ ਮਸਲਾ, ਜਿੰਨੇ ਵੀ ਆਪਾਂ ਜੇ ਪੰਜਾਬੀ ਸੂਬੇ ਦਾ ਸੀਗਾ ਉਦੋਂ ਵੀ ਬੜੀ ਲੜਾਈ, 84 'ਚ ਵੀ ਉਹ ਤੋਂ ਬਾਅਦ ਬਹੁਤ ਵੱਡੇ ਸੰਘਰਸ਼ ਹਰ ਵੇਲੇ ਕਰਨੇ ਪੈ ਰਹੇ ਆ ਤੇ ਹਮੇਸ਼ਾ ਹੀ ਧੱਕਾ ਕਰਦੀਆਂ, ਧੱਕੇ ਨਾਲ ਸਾਨੂੰ ਦਬਾਉਣਾ ਚਾਹੁੰਦੀਆਂ। ਪਰ ਮੇਰਾ ਖਿਆਲ ਹੈ ਕਿ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਹੁਣ ਸਾਰਿਆਂ ਨੂੰ ਮੇਰਾ ਖਿਆਲ ਹੈ ਕਿ ਜਿੰਨੀਆਂ ਵੀ ਪੰਜਾਬ ਦੇ ਵਾਸੀ ਆ, ਚਾਹੇ ਉਹ ਕੋਈ ਵੀ ਕਿੱਤਾ ਕਰਦਾ ਹੋਵੇ, ਕਿਉਂਕਿ ਇਹ ਸਾਰਿਆਂ ਦਾ ਜਿਹੜੀ ਜੜ੍ਹ ਆ ਖੇਤੀ ਤੋਂ ਹੀ ਸਾਰਿਆਂ ਦਾ ਕਾਰੋਬਾਰ, ਕੋਈ ਵਪਾਰੀ ਨੇ ਵੀ ਵਪਾਰ ਤਾਂ ਹੀ ਕਰਨਾ ਜੇ ਕਿਸਾਨ ਕੋਲ ਕੁਛ ਪੱਲੇ ਹੋਊਗਾ। ਤੇ ਇਹ ਸਾਰੀਆਂ ਚੀਜ਼ਾਂ ਜੇ ਮਜ਼ਦੂਰ ਨੂੰ ਵੀ ਤਾਂ ਹੀ ਉਹਨੂੰ ਕੋਈ ਕੰਮ ਮਿਲੂਗਾ ਜੇ ਕਿਸਾਨ ਦੇ ਕੋਲ ਕੋਈ ਕੰਮ ਹੋਊਗਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਹੋਰ ਸਾਰੇ ਵਖਰੇਵੇਂ, ਪਾਰਟੀ ਬਾਜੀ, ਧੜੇਬਾਜ਼ੀ, ਜਾਤ ਮਜ਼ਹਬ, ਹੋਰ ਜੋ ਵੀ ਸਾਰੇ ਵਰਗਾਂ ਨੂੰ ਸਾਡੀ ਅਪੀਲ ਆ ਕਿ ਇਹ ਪੰਜਾਬ ਦੀ ਹੋਂਦ ਹਸਤੀ ਦਾ ਮਾਮਲਾ ਵਾ। ਇਹ ਖਾਲੀ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਗਾ, ਇਹ ਸਾਰਿਆਂ ਦੀ ਪੰਜਾਬ ਦੀ ਹੋਂਦ ਦਾ ਮਸਲਾ ਵਾ। ਜੇ ਜਿਸ ਤਰੀਕੇ ਨਾਲ ਇਹ ਇਹੋ ਜਿਹੇ ਕਾਲੇ ਕਾਨੂੰਨ ਲਿਆਂਦੇ ਜਾ ਰਹੇ ਆ, ਜਿਸ ਤਰੀਕੇ ਨਾਲ ਸਾਡੇ ਕੋਲ ਧੱਕੇ ਨਾਲ ਜ਼ਮੀਨਾਂ ਖੋਹੀਆਂ ਜਾ ਰਹੀਆਂ, ਤੇ ਇੱਥੇ ਇੱਕੋ ਮਕਸਦ ਆ ਕਿ ਇੱਥੋਂ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਇੱਥੋਂ ਉਜਾੜ ਕੇ ਇੱਥੇ ਹੋਰ ਧਿਰਾਂ ਨੂੰ ਵਸਾਉਣ ਦੇ ਜਿਹੜੇ ਮਨਸੂਬੇ ਆ ਉਹ ਪੈਦਾ ਕੀਤੇ ਜਾ ਰਹੇ ਆ, ਉਹ ਲਾਗੂ ਕੀਤੇ ਜਾ ਰਹੇ ਆ। ਇਸ ਕਰਕੇ ਹੁਣ ਸਾਰਿਆਂ ਨੂੰ ਹੀ, ਜਿਹੜੇ ਕੋਈ ਪੰਜਾਬ ਨੂੰ ਪਿਆਰ ਕਰਦੇ, ਸਾਡੇ ਰਾਜਨੀਤਿਕ ਲੋਕਾਂ ਨੂੰ ਵੀ, ਧਾਰਮਿਕ ਲੋਕਾਂ ਨੂੰ ਵੀ, ਸਾਰਿਆਂ ਨੂੰ ਹੀ, ਇਹ ਤਾਂ ਹੀ ਜੇ ਪੰਜਾਬ ਬਚੂਗਾ ਤੇ ਤਾਂ ਹੀ ਆਪਣੀ ਹੋਂਦ ਹਸਤੀ ਬਚੂਗੀ, ਤਾਂ ਹੀ ਤੁਹਾਡੀ ਰਾਜਨੀਤੀ ਬਚੂਗੀ, ਧਾਰਮਿਕ ਜਥੇਬੰਦੀਆਂ ਤਾਂ ਹੀ ਕੰਮ ਕਰ ਸਕਦੀਆਂ ਕਿ ਜੇ ਪੰਜਾਬ ਰਹੂਗਾ। ਤੇ ਇਸ ਕਰਕੇ ਹੁਣ ਇਹ ਮਸਲਾ ਜਿਹੜਾ ਹੈ ਕਿ ਸਾਰਿਆਂ ਦਾ ਸਾਂਝਾ ਹੈ ਤੇ ਸਾਰਿਆਂ ਨੂੰ ਇਹਦੇ 'ਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ। ਇਹ ਨਹੀਂ ਕਿ ਇਹ ਪੰਜਾਂ ਦਸਾਂ ਪਿੰਡਾਂ ਦੀ ਜ਼ਮੀਨ ਆ ਜਾਂ ਕੁਛ ਇੱਕ ਜ਼ਿਲ੍ਹੇ ਦੀ ਆ। ਇਹ ਮੇਰਾ ਖਿਆਲ ਹੈ ਕਿ ਜੇ ਇੱਥੇ ਕਾਮਯਾਬ ਹੋ ਗਏ ਤੇ ਮੁੜ ਕੇ ਸਾਰੇ ਪੰਜਾਬ 'ਚ ਹੀ ਗਾਂਹ ਦੀ ਗਾਂਹ ਵੱਧਦਾ ਜਾਣਾ ਕੰਮ। ਇਸ ਕਰਕੇ ਇੱਥੇ ਇਹਨੂੰ ਰੋਕਣਾ ਬਹੁਤ ਜ਼ਰੂਰੀ ਆ। ਤੇ ਅਸੀਂ ਇਹ ਮੋਰਚੇ ਤੇ ਜਿਹੜੇ ਪ੍ਰਬੰਧਕ ਆ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਹਿੰਮਤ ਕਰਕੇ ਅੱਗੇ ਆਏ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹਨਾਂ ਦੇ ਨਾਲ ਖੜੀਏ, ਇਹਨਾਂ ਦੇ ਨਾਲ ਹੋ ਕੇ ਲੜੀਏ ਤੇ ਇਹ ਜਿਹੜੇ ਇਹੋ ਜਿਹੇ ਇਹ ਗਲਤ ਮਨਸੂਬੇ ਬਣਾਏ ਜਾ ਰਹੇ ਸਾਡੀਆਂ ਜ਼ਮੀਨਾਂ ਖੋਹਣ ਦੇ, ਸਾਡਾ ਉਜਾੜਾ ਕਰਨ ਦੇ, ਉਹਨੂੰ ਰੋਕਣ ਵਾਸਤੇ ਆਪਾਂ ਸਾਰੇ ਜਣੇ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਈਏ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਤੁਹਾਡੇ ਨਾਲ ਜੋ ਵੀ ਤੁਸੀਂ ਰੂਪ ਰੇਖਾ, ਜੋ ਵੀ ਤੁਸੀਂ ਜਿੱਦਾਂ ਦਾ ਵੀ ਕੋਈ ਪ੍ਰੋਗਰਾਮ ਦਵੋਗੇ, ਅਸੀਂ ਤੁਹਾਡੇ ਨਾਲ ਪੂਰਾ ਸਮਰਥਨ ਕਰਾਂਗੇ, ਤੁਹਾਡੇ ਨਾਲ ਹੋ ਕੇ ਖੜਾਂਗੇ, ਕਿਉਂਕਿ ਸਾਡੀ ਸਾਰੇ ਪੰਜਾਬੀਆਂ ਦਾ, ਸਿੱਖਾਂ ਦਾ, ਸਾਰੇ ਹੋਂਦ ਦਾ ਮਸਲਾ ਹੈ, ਇਸ ਤੋਂ ਕੋਈ ਵੀ ਭੱਜ ਨਹੀਂ ਸਕਦਾ। ਇਸ ਕਰਕੇ ਆਪਾਂ ਸਾਰੇ ਜਾਣੇ ਤਕੜੇ ਹੋ ਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਇਹ ਕਿਰਪਾ ਕਰਨ ਉਹ ਤੇ ਇਹ ਮੋਰਚਾ ਜਲਦੀ ਜਲਦੀ ਫਤਿਹ ਹੋਵੇ। ਸਾਡੀਆਂ ਸਰਕਾਰਾਂ ਨੂੰ ਸਮਝ ਆ ਜੇ ਕਿ ਇਹਨਾਂ ਲੋਕਾਂ ਨੇ ਸਾਨੂੰ ਇਹਨਾਂ ਕੁਰਸੀਆਂ ਤੇ ਬਿਠਾਇਆ ਤੇ ਇਹਨਾਂ ਲੋਕਾਂ ਨੂੰ ਤੁਸੀਂ ਵੱਢਣ ਵਢਾਂਗਾ ਕਰੋਗੇ ਤੇ ਫਿਰ ਤੁਹਾਡੀਆਂ ਕੁਰਸੀਆਂ ਵੀ ਸਲਾਮਤ ਨਹੀਂ ਰਹਿਣੀਆਂ। ਇਸ ਕਰਕੇ ਤੁਸੀਂ ਇਹੋ ਜਿਹੇ ਜਿਹੜੇ ਫੈਸਲੇ ਆ, ਇਹਨਾਂ ਤੇ ਗੌਰ ਕਰੋ, ਇਹਨਾਂ ਤੇ ਵਿਚਾਰ ਕਰੋ, ਨਾ ਲੋਕਾਂ ਨੂੰ ਉਜਾੜੋ, ਨਾ ਲੋਕਾਂ ਨੂੰ ਐਡਾ ਧੱਕਾ ਕਰੋ। ਧੱਕੇ ਤੇ ਤੁਸੀਂ ਪਹਿਲਾਂ ਹੀ ਬਹੁਤ ਕੀਤੇ ਆ, ਕੋਈ ਬਰਦਾਸ਼ਤ ਤੋਂ ਬਾਹਰ ਆ, ਪਰ ਤੁਸੀਂ ਹੋਰ ਨਵੀਂ ਨਵੀਂ ਭਾਂਤੀ ਚਾੜ੍ਹ ਰਹੇ ਜੋ, ਜਿਹੜੀ ਕਿ ਇਹ ਹੁਣ ਇਹਦਾ ਕੋਈ ਹੱਲ ਨਹੀਂ ਹੋਣਾ। ਇਹ ਤੁਹਾਨੂੰ ਕਿ ਲੋਕਾਂ ਨੇ ਮਾਫ ਨਹੀਂ ਕਰਨਾ। ਇਸ ਕਰਕੇ ਤੁਸੀਂ, ਮੇਰਾ ਖਿਆਲ ਹੈ ਕਿ ਜਿੰਨੇ ਵੀ ਰਾਜਨੀਤਿਕ ਧਿਰਾਂ 'ਚ ਉਹ ਕਿਸੇ ਪਾਰਟੀ ਨਾਲ ਵੀ ਹੋਣ, ਉਹਨਾਂ ਸਾਰਿਆਂ ਨੂੰ ਇਸ ਮਸਲੇ ਤੇ ਇੱਕ ਹੋਣ ਦੀ ਲੋੜ ਆ।